ਬੀਤੇ ਦਿਨੀ ਰਜਿੰਦਰਾ ਹਸਪਤਾਲ ਦੀ ਛੱਤ ਤੇ ਬੈਠੀਆਂ ਦੋ ਨਰਸਾਂ ਵੱਲੋਂ ਆਪਣੀਆਂ ਮੰਗਾਂ ਨਾ ਮੰਨਣ ਕਾਰਨ ਛਾਲ ਮਾਰੀ ਸੀ। ਉਸ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾ ਗਿਆ। ਅੱਜ ਨਰਸਾਂ ਦੇ ਕੋਲ ਦੁੱਖ ਸਾਂਝਾ ਕਰਨ ਲਈ ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਪੁੱਜੇ। ਉਹਨਾਂ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਮਾਮਲਾ ਵਿਧਾਨ ਸਭਾ ਵਿੱਚ ਉਠਾਇਆ ਜਾਵੇਗਾ।
ਪਹਿਲਾਂ ਤਾਂ ਅਸੀਂ ਬਹੁਤ ਦੁੱਖ ਵਿਅਕਤ ਕਰਦੇ ਹਾਂ ਕਿ ਦੋ ਸਾਡੀਆਂ ਸਤਿਕਾਰਯੋਗ ਭੈਣਾਂ ਬੀਬੀ ਬਲਜੀਤ ਕੌਰ ਖਾਲਸਾ ਤੇ ਕਰਮਜੀਤ ਕੌਰ ਔਲਖ, ਇਸ ਛੇਵੀਂ ਮੰਜ਼ਿਲ ਤੋਂ ਉਹਨਾਂ ਨੇ ਜਿਹੜਾ ਛਲਾਂਗ ਮਾਰਨੀ ਪਈ ਆਪਣੀ ਜ਼ਿੰਦਗੀ ਦੀ ਦੋ ਵਕਤ ਰੋਟੀ ਵਾਸਤੇ। ਸ਼ਰਮ ਆਉਣੀ ਚਾਹੀਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ, ਉਹਨਾਂ ਦੇ ਹੈਲਥ ਮਿਨਿਸਟਰ ਨੂੰ, ਪਰਨੀਤ ਕੌਰ ਨੂੰ। ਉਹਨਾਂ ਦੇ ਸ਼ਹਿਰ ਵਿੱਚ ਪਿਛਲੇ ਬਾਈ ਤੇਈ ਦਿਨ ਦੀਆਂ ਭੈਣਾਂ ਸਾਡੀਆਂ ਕੀ ਮੰਗਦੀਆਂ? ਸਿਰਫ ਆਪਣੀ ਨੌਕਰੀਆਂ ਨੂੰ ਰੈਗੂਲਰਾਈਜ਼ ਕਰਨ ਦਾ ਗੱਲ ਮੰਗਦੀ। ਔਰ ਆ ਜਿਹੜੇ ਮੈਮੋਰੈਂਡਮ ਵਗੈਰਾ ਹੈ, ਪਰਨੀਤ ਕੌਰ ਮਹਾਰਾਣੀ ਇਹਨਾਂ ਦੇ ਨਾਲ ਬੈਠਦੀ ਰਹੀ ਆ ਔਰ ਉਹਨਾਂ ਨੂੰ ਵਾਅਦਾ ਕਰਕੇ ਗਈ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਲੇਕਿਨ ਅੱਜ ਮੁਨਕਰ ਹੋ ਗਏ। ਔਰ ਅੱਜ ਦੇ ਯੁੱਗ ਦੇ ਵਿੱਚ ਤੇਈ ਦਿਨ ਤੋਂ ਸਾਡੀਆਂ ਭੈਣਾਂ ਇੱਥੇ ਉੱਤੇ ਚੜੀਆਂ ਹੋਈਆਂ ਸੀਗੀਆਂ, ਗੜੇ ਉਹਨਾਂ ਨੇ ਝੱਲੇ, ਆ ਨੈਟ ਲਾਇਆ, ਮੈਨੂੰ ਲੱਗਦਾ ਚਿੜੀ ਵੀ ਨਹੀਂ ਸਾਂਭ ਸਕਦਾ ਇਹ ਨੈਟ। ਔਰ ਪੁਲਿਸ ਆਫਸਰਸ ਲਾਗੇ ਖੜੇ ਸੀਗੇ, ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹ ਇਹਨਾਂ ਨੂੰ ਕਿਸੇ ਤਰੀਕੇ ਨਾਲ ਮੋਟੀਵੇਟ ਮੋਟੀਵੇਟ ਕਰਕੇ ਇਹਨਾਂ ਨੂੰ ਛਲਾਂਗ ਮਾਰਨ ਤੋਂ ਰੋਕਦੇ। ਅੱਜ ਪੰਜਾਬ ਦਾ ਇਹ ਆਲਮ ਹੈ ਕਿ ਸਾਡਾ ਪੜ੍ਹਿਆ ਲਿਖਿਆ ਵਰਗ ਅੱਜ ਛੇਵੀਂ ਮੰਜ਼ਿਲਾਂ ਤੋਂ ਛਲਾਂਗਾ ਮਾਰ ਰਿਹਾ, ਵਿਦੇਸ਼ਾਂ 'ਚ ਜਾ ਰਿਹਾ, ਟੈਂਕੀਆਂ ਤੇ ਚੜ੍ਹ ਰਿਹਾ ਔਰ ਕੈਪਟਨ ਅਮਰਿੰਦਰ ਸਿੰਘ ਬਾਰਡਰਾਂ ਤੇ ਘੁੰਮ ਰਹੇ ਨੇ ਔਰ ਉਸ ਬਾਰਡਰ ਦੇ ਉੱਤੇ ਉਹਨਾਂ ਦਾ ਕੋਈ ਰੋਲ ਨਹੀਂਗਾ। ਇਹ ਕੰਮ ਮੋਦੀ ਦੀ ਗਵਰਨਮੈਂਟ ਦਾ, ਗਵਰਨਮੈਂਟ ਆਫ ਇੰਡੀਆ ਦਾ ਸੀਗਾ। ਆਰਮੀ ਨੂੰ ਕਰਨਾ ਟੈਕਲ ਜਾਂ ਇੰਡੀਅਨ ਏਅਰ ਫੋਰਸ ਨੂੰ ਕਰਨਾ ਅਮਰਿੰਦਰ ਸਿੰਘ ਦਾ ਸਬਜੈਕਟ ਨਹੀਂਗਾ। ਅਮਰਿੰਦਰ ਸਿੰਘ ਦਾ ਫਰਜ਼ ਸੀਗਾ ਕਿ ਜਿਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਬਣਾਈ ਆ, ਮਜਲੂਮ ਲੋਕਾਂ ਨੇ, ਗਰੀਬਾਂ ਨੇ, ਕਿਸਾਨਾਂ ਨੇ, ਕਿਰਤੀਆਂ ਨੇ, EMPLOYEES ਨੇ, ਤੁਸੀਂ ਉਹਨਾਂ ਦਾ ਪੱਖ ਰੱਖੋ। ਉਹਨਾਂ ਦੇ ਸ਼ਹਿਰ ਵਿੱਚ ਚੂਲੇ ਟੁੱਟਣੇ ਨੇ, ਸੱਟਾਂ ਲੱਗ ਰਹੀਆਂ ਨੇ, ਗੰਭੀਰ ਜ਼ਖਮੀ ਹੋ ਰਹੀਆਂ ਔਰਤਾਂ, ਲੇਕਿਨ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਸਰਕਾਰ ਤੇ ਉਹਨਾਂ ਦੇ ਪਰਿਵਾਰ ਨੂੰ ਕੋਈ ਚਿੰਤਾ ਨਹੀਂ, ਕੋਈ ਹਾਲ ਵੀ ਨਹੀਂ ਪੁੱਛਣ ਆਇਆ। ਸਭ ਤੋਂ ਦੁਖਦਾਈ ਗੱਲ ਆ, ਇੰਨੇ ਇਨਸੈਂਸਿਟਿਵ ਨੇ ਰਾਜ ਕਰਨ ਵਾਲੇ ਕਿ ਘੱਟੋ ਘੱਟ ਇਹਨਾਂ ਨਰਸਿਸ ਆਣ ਕੇ ਹਾਲ ਹੀ ਪੁੱਛ ਲੈਂਦੇ, ਉਹਨਾਂ ਨਾਲ ਹਮਦਰਦੀ ਕਰ ਲੈਂਦੇ। ਉਹਨਾਂ ਦੇ ਭਰਾਵਾਂ ਨੇ ਆ ਸਾਡੇ ਕੋਲ ਖੜੇ ਨੇ ਖਾਲਸਾ ਜੀ, ਉਹਨਾਂ ਨੇ ਪੱਗ ਰੱਖੀ ਆ ਪੈਰਾਂ ਦੇ ਵਿੱਚ ਸਰਕਾਰ ਦੇ ਕਿ ਕਿਰਪਾ ਕਰਕੇ ਸਾਡੀਆਂ ਭੈਣਾਂ ਨੂੰ ਬਚਾ ਲਓ, ਲੇਕਿਨ ਕਿਸੇ ਨੂੰ ਕਿਸੇ ਦਾ ਦੁੱਖ ਸਮਝ ਨਹੀਂ ਆਉਂਦਾ। ਇਸ ਲਈ ਪੰਜਾਬ ਏਕਤਾ ਪਾਰਟੀ ਇਸ ਇਨਹਿਊਮਨ ਜੋ ਐਕਟੀਵਿਟੀ ਆ, ਸਰਕਾਰ ਦਾ ਜੋ ਰਵੱਈਆ, ਉਸ ਨੂੰ ਸਖਤ ਸ਼ਬਦਾਂ 'ਚ ਕੰਡੈਮ ਕਰਦੀ ਹੈ ਔਰ ਨਾਲ ਡਿਮਾਂਡ ਕਰਦੀ ਹੈ ਕਿ ਕੇਵਲ ਅੱਠ ਸੌ ਨਰਸਸ, ਐਂਸਿਲਰੀ EMPLOYEES ਤੇ ਕਲਾਸ ਚਾਰ EMPLOYEES ਅੱਠ ਸੌ ਸਿਰਫ, ਇਹਨਾਂ ਦੀਆਂ ਨੌਕਰੀਆਂ ਪੱਕੀਆਂ ਕੀਤੀਆਂ ਜਾਣ। ਤੁਸੀਂ ਹੈਲੀਕਾਪਟਰਾਂ ਤੇ ਘੁੰਮ ਸਕਦੇ ਹੋ, ਪੈਸੇ ਹਨ। ਤੁਸੀਂ ਟੋਯੋਟਾ ਲੈਂਡ ਕਰੂਜ਼ਰ ਦੀਆਂ ਦੋ ਦੋ ਕਰੋੜ ਦੀਆਂ ਕਈ ਕਈ ਗੱਡੀਆਂ ਤੇ ਚੜ੍ਹ ਸਕਦੇ ਹੋ, ਤੁਹਾਡੇ ਕੋਲ ਪੈਸੇ ਹਨ। ਤੁਹਾਡੇ ਕੋਲ ਤੁਰਕੀ ਜਾਣ ਵਾਸਤੇ, ਛੁੱਟੀਆਂ ਕੱਟਣ ਵਾਸਤੇ ਪੈਸੇ ਹਨ। ਤੁਹਾਡੇ ਕੋਲ ਆਪਣੀਆਂ ਅਯਾਸ਼ੀਆਂ ਵਾਸਤੇ ਪੈਸੇ ਹਨ। ਪਰ ਜਦੋਂ ਸਾਡੇ ਗਰੀਬ EMPLOYEES ਜਿਹੜੇ ਇਸ ਨੌਬਤ ਤੱਕ ਆ ਗਏ ਕਿ ਛੱਤਾਂ ਤੋਂ ਛਾਲਾਂ ਮਾਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀਆਂ ਰੋਜ਼ਗਾਰ ਨੌਕਰੀਆਂ ਪੱਕੀਆਂ ਕਰਨ ਵਾਸਤੇ ਤੁਹਾਡੇ ਕੋਲ ਪੈਸੇ ਨਹੀਂ ਗੇ। ਸ਼ਰਮ ਆਉਣੀ ਚਾਹੀਦੀ ਹੈ ਅਮਰਿੰਦਰ ਸਿੰਘ ਦੀ ਸਰਕਾਰ ਨੂੰ। ਇਹਦੀ ਸਖਤ ਨਿਖੇਧੀ ਕਰਦੇ ਹਾਂ ਔਰ ਪੁਰਜ਼ੋਰ ਸਾਡੀ ਡਿਮਾਂਡ ਹੈ, ਮੈਂ ਚੀਫ ਸੈਕਟਰੀ ਕਰਨ ਅਵਤਾਰ ਸਿੰਘ ਨਾਲ ਗੱਲ ਕਰੂੰਗਾ ਕਿ ਇਹਨਾਂ ਸਾਰੇ EMPLOYEES ਨੂੰ ਕੋਈ ਨਾ ਕੋਈ ਟਾਈਮ ਫਰੇਮ ਦਿਓ ਤਾਂ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਇਹਨਾਂ ਦੀ ਐਜੀਟੇਸ਼ਨ ਆਪ ਆਣ ਕੇ ਤੁਸੀਂ ਬੰਦ ਕਰਾਉਣੀ ਚਾਹੀਦੀ ਤੁਹਾਨੂੰ।
ਖਹਿਰਾ ਸਾਹਿਬ, ਨਰਸਾਂ ਦਾ ਕੀ ਹਾਲ ਆ? ਤੁਸੀਂ ਹਾਲ ਚਾਲ ਪੁੱਛਣਾ ਨਰਸਾਂ ਦੀ।
ਮੈਂ ਹੁਣ I believe ਕਿ ਇੱਕ ਨਰਸ ਦਾ ਜਿਹੜਾ ਬਹੁਤ ਸੀਰੀਅਸ ਇੰਜਰੀਜ਼ ਆ, ਉਹਨਾਂ ਦਾ ਆਪਰੇਸ਼ਨ ਚੱਲ ਰਿਹਾ ਇਸ ਵਕਤ। ਉਹਨਾਂ ਦੇ ਪਰਿਵਾਰ ਦੇ ਮੈਂਬਰਸ, ਖਾਸ ਤੌਰ ਤੇ ਕਰਮਜੀਤ ਕੌਰ ਔਲਖ ਦੇ ਦੋਨੋਂ ਸਾਨੂੰ ਮਿਲੇ ਨੇ ਔਰ EMPLOYEES ਜਿਹੜੀਆਂ ਨਰਸਿਸ ਬਾਕੀ ਵੀ ਨੇ, ਸਾਰਿਆਂ ਨੇ ਦੱਸਿਆ ਕਿ ਉਹਨਾਂ ਦੇ ਬਹੁਤ ਨਾਜ਼ੁਕ ਹਾਲਾਤ ਨੇ। ਤਾਂ ਮੈਂ ਸਮਝਦਾ ਕਿ ਗਵਰਨਮੈਂਟ ਨੂੰ, ਐਡਮਿਨਿਸਟ੍ਰੇਸ਼ਨ ਨੂੰ ਹੁਣ ਤਾਂ ਜਾਗ ਜਾਣਾ ਚਾਹੀਦਾ ਵਾ। ਕਿੰਨੀਆਂ ਹੋਰ ਛਾਲਾਂ ਮਰਵਾਓਗੇ, ਕਿੰਨੀਆਂ ਹੋਰ ਸਾਡੇ ਧੀਆਂ ਭੈਣਾਂ ਨੂੰ ਟੈਂਕੀਆਂ ਤੇ ਚੜਾਓਗੇ, ਕਿੰਨਿਆਂ ਨੂੰ ਨਹਿਰਾਂ 'ਚ ਕਰਾਓਗੇ, ਛਾਲਾਂ ਮਰਵਾਓਗੇ? ਕਿਰਪਾ ਕਰਕੇ wake up and give them their due due right.
Khaira ਸਾਹਿਬ, ਅੰਦੋਲਨ ਦੇ ਵਿੱਚ ਸੁਸਾਈਡ ਕਿੰਨੀ ਕੁ ਜਗ੍ਹਾ ਸਪੇਸ ਲੈਂਦਾ ਹੈਗਾ? ਕੀ ਇਹ ਸਹੀ ਕਦਮ ਹੁੰਦਾ ਹੈਗਾ ਅੰਦੋਲਨ ਦੇ ਵਿੱਚ ਸੁਸਾਈਡ ਕਰਨਾ?
ਦੇਖੋ, ਹੋਰ ਉਹਨਾਂ ਦੇ ਕੋਲ ਕੋਈ ਚਾਰਾ ਨਹੀਂਗਾ। ਜਾਂ ਤਾਂ ਬਾਈ ਤੇਈ ਦਿਨ ਦੇ ਜਦੋਂ ਛੱਤ ਤੇ ਚੜੀਆਂ ਬੈਠੀਆਂ ਸੀਗੀਆਂ, ਐਡਮਿਨਿਸਟ੍ਰੇਸ਼ਨ ਨੂੰ ਜਾਂ ਇੱਥੇ ਲੋਕਲ ਐਮਐਲਏ ਨੂੰ, ਲੋਕਲ ਐਮਪੀ ਨੂੰ ਆਉਣਾ ਚਾਹੀਦਾ ਸੀ, ਆਣ ਕੇ ਉਹਨਾਂ ਦੀ ਗੱਲ ਪੁੱਛਦੇ, ਉਹਨਾਂ ਦੇ ਦੁੱਖ ਦਰਦ ਸਮਝਦੇ, ਉਹਨਾਂ ਨੂੰ ਮੋਟੀਵੇਟ ਕਰਦੇ, ਉਹਨਾਂ ਨੂੰ ਕੋਈ ਮਾੜਾ ਮੋਟਾ ਕੋਈ ਟਾਈਮ ਫਰੇਮ ਦੇ ਦਿਓ, ਛੇ ਮਹੀਨੇ ਦੇ ਦਿਓ, ਸਾਲ ਦੇ ਦਿਓ ਕਿ ਹਾਂ ਅਸੀਂ ਤੁਹਾਨੂੰ ਪੱਕੇ ਕਰਾਂਗੇ। ਜਦੋਂ ਤੁਸੀਂ ਉਹਨਾਂ ਦੀ ਗੱਲ ਹੀ ਨਹੀਂ ਸੁਣਨੀ, ਹਾਰ ਕੇ ਉਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਤੇ ਉਹਨਾਂ ਨੇ ਇਸ ਤਰ੍ਹਾਂ ਦਾ ਜਾਨਲੇਵਾ ਕਦਮ ਚੁੱਕਣਾ ਪਿਆ ਮਜਬੂਰੀ 'ਚ। ਇਹਦਾ ਓਨਸ, ਇਹਦੀ ਜ਼ਿੰਮੇਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਜਾਂਦੀ ਹੈ।
ਇੱਕ ਪੋਲੀਟੀਕਲੀ ਸਰ ਸਵਾਲ ਹੈਗਾ ਸਰ, ਅੱਜ ਵਿੰਗ ਕਮਾਂਡਰ ਨੂੰ ਛੱਡਿਆ ਜਾ ਰਿਹਾ ਹੈਗਾ ਪਾਕਿਸਤਾਨ ਵੱਲੋਂ, ਸਰ ਉਸ ਕਦਮ ਨੂੰ ਕੀ ਦੇਖਦੇ ਹੋ, ਅੱਛੀ ਗੱਲ ਹੈ?
ਦੇਖੋ, ਅਸੀਂ ਤਾਂ ਉਹਦਾ ਸਵਾਗਤ ਕਰਦੇ ਹਾਂ ਜੀ ਔਰ ਮੈਂ ਇਸ ਨੂੰ ਇੱਕ ਫਰਾਖਦਿਲੀ ਤੇ ਦਰਿਆਦਿਲੀ ਦਾ ਫੈਸਲਾ ਕਰਾਰ ਦਿੰਦਾ ਵਾਂ ਔਰ ਅਸੀਂ ਕਹਿਣਾ ਚਾਹੁੰਦੇ ਹਾਂ ਆਪਣੇ ਦੇਸ਼ ਦੇ ਮੀਡੀਆ ਨੂੰ ਵੀ ਤੇ ਆਪਣੀ ਸਰਕਾਰ ਨੂੰ ਕਿ ਇਸ ਨੂੰ ਰੈਸੀਪ੍ਰੋਕੇਟ ਕਰੋ, ਇਸ ਨੂੰ ਅੱਗੇ ਗੱਲਬਾਤ ਦੀ ਸ਼ਕਲ ਵਿੱਚ ਵਧਾਓ ਔਰ ਤਣਾਅ ਘਟਾਓ। ਸਟੂਡੀਓਜ਼ ਵਿੱਚ ਬੈਠ ਕੇ ਲਲਕਾਰਾਂ ਮਾਰਨੀਆਂ ਤੇ ਲੜਾਈ ਵਾਲਾ ਮਾਹੌਲ ਪੈਦਾ ਕਰਨ ਨਾਲ ਭਾਰਤ ਦਾ ਜਾਂ ਪਾਕਿਸਤਾਨ ਦਾ ਕੁਝ ਨਹੀਂ ਸਵਰਨਾ। World War one, World War two, ਅੱਠ ਨੌਂ ਕਰੋੜ ਲੋਕ ਮਾਰੇ ਗਏ ਸੀਗੇ, ਉਹਦਾ ਕੁਝ ਨਹੀਂ ਨਿਕਲਿਆ। ਅੱਜ ਪਾਕਿਸਤਾਨ ਤੇ ਇੰਡੀਆ ਦੋਨੋਂ ਨਿਊਕਲੀਅਰ ਪਾਵਰਸ ਨੇ, ਅਗਰ ਲੜਾਈ ਲੱਗਦੀ ਆ ਤਾਂ ਸਾਰੇ ਦੋਨੋਂ ਦੇਸ਼ ਤਬਾਹ ਹੋਣਗੇ। Punjab will become the battle ground of this entire war. ਔਰ ਅਸੀਂ ਸਾਡੀ ਹਮਦਰਦੀ ਆ, ਸਾਡੇ ਜਵਾਨ ਮਾਰੇ ਗਏ ਆ, ਬਹੁਤ ਮਾੜੀ ਗੱਲ ਆ। ਔਰ ਸਾਡਾ ਮੰਨਣਾ ਕਿ violence from either side, whether it is from Pakistan side, whether it is from any organization, whether it is from the Indian side, violence has no place today. Peace, dialogue must proceed on ਔਰ ਹਰ ਗੱਲ ਦਾ ਹੱਲ ਕੀਤਾ ਜਾ ਸਕਦਾ।